ਦੇਖੋ ਬਈ ਵਿਊ ਦੇਖੋ, ਪੁਲ ਵੀ ਅੰਗਰੇਜ਼ਾਂ ਵਾਲਾ ਪੁਰਾਣਾ ਪੁਲ ਆ ਬਈ। ਆ ਬਾਈ ਹੋਰਾਂ ਨੂੰ ਗਿਫਟ ਭੇਜਿਆ ਗਿਆ ਬਾਈ ਹੋਰਾਂ ਦੀ ਘਰ ਦੀ ਰਾਖੀ ਲਈ ਤੇ ਬਾਈ ਹੋਰਾਂ ਦੀ ਰਾਖੀ ਲਈ ਇੱਕ German shepherd ਬਈ। ਲਓ ਬਈ ਤੁਹਾਡੇ ਭਤੀਜੇ ਦਾ ਗਿਫਟ ਦੇਖੋ। ਆਓ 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 ਆਓ, ਸਾਰੇ ਆਜੋ, ਸਾਰੇ ਆਜੋ ਆਜੋ, ਆ ਆਉਂਦੇ ਆ ਭੱਜੇ। ਹਾਂਜੀ, ਗੁੱਡ ਮਾਰਨਿੰਗ ਬਈ ਸਾਰੇ ਮੁਰਗੇ ਤੇ ਮੁਰਗੀਆਂ ਨੂੰ। ਮਿੱਤਰੋ, ਅੱਜ ਕਰਾਂਗੇ BELLA ਦਾ ਦੂਜਾ ਬੱਚਾ ਡਿਲੀਵਰ। ਆਪਾਂ ਕੈਨੇਡਾ ਤੋਂ ਬੁੱਕ ਕਰਿਆ ਬਾਈ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ। BELLA, ਅੱਜ ਤੇਰਾ ਦੂਜਾ ਬੱਚਾ ਚੱਲੂਗਾ ਮੇਲ, ਫਿਰ ਪਤਾ ਨਹੀਂ ਤੂੰ ਕਦੋਂ ਮਿਲੇਂਗੀ ਉਹਨਾਂ ਨੂੰ। ਕੋਈ ਨਾ ਕੋਈ ਹੱਲ ਕੱਢ ਕੇ ਹਨਾ ਤੈਨੂੰ ਮਿਲਾਵਾਂਗੇ ਜ਼ਰੂਰ ਬੱਚਿਆਂ ਦੇ ਨਾਲ ਇੱਕ ਦਿਨ ਜ਼ਰੂਰ। ਸਭ ਤੋਂ ਪਹਿਲਾਂ ਤਾਂ ਛੱਡਦੇ ਆਂ ਆਪਾਂ ਸੁਲਤਾਨ ਦੀ ਗੈਂਗ ਨੂੰ। ਆ ਜਾਓ ਬਈ, ਚਲੋ ਬਈ, ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਆਪਣੀ ਆਹ ਠੀਕਰ ਮੁਰਗੀ ਨੇ ਬਈ ਹਲੇ ਤੱਕ ਸੇਵਾ ਨਹੀਂ ਮੰਗੀ, ਜਦੋਂ ਹੀ ਇਹਨੇ ਸੇਵਾ ਮੰਗ ਲਈ ਇਹਨੂੰ ਨਾਲ ਦੀ ਨਾਲ ਬਿਠਾ ਦਾਂਗੇ ਸੇਵਾ ਤੇ। ਤੁਸੀਂ ਵੀ ਆ ਜਾਓ ਬਈ ਫੈਂਸੀ। ਚਲੋ ਆ ਮੁਰਗੀ ਇਹ ਤੈਨੂੰ ਕਿਹਨੇ ਬੰਦ ਕਰਤਾ ਉੱਤੇ? ਆਇਆ ਭੱਜਿਆ। ਆ ਜਾਓ ਵੀ ਬੱਚੋ, ਤੁਸੀਂ ਵੀ ਆ ਜਾਓ ਫਟਾਫਟ, ਭੱਜਿਓ ਸਾਰੇ, ਮਿੰਟ ਮਾਰੋ। ਡਾਕੂ ਤੂੰ ਵੀ ਆ ਜਾ, ਚੱਲ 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 ਬੱਚੋ ਚਲੋ। ਹਾਂ ਵੀ ਟਰਕੀ ਰੌਲਾ ਜਿਹਾ ਪਾਈ ਜਾਂਦੇ ਨੇ। ਆਇਓ ਆਇਓ, ਭੱਜਿਓ ਭੱਜਿਓ, ਛੇਤੀ ਛੇਤੀ ਛੇਤੀ, ਮਿੰਟ ਮਾਰੋ। Good morning, good morning. Gate ਬੰਦ ਹੋਣ ਤੋਂ ਪਹਿਲਾਂ, ਗੇਟ ਬੰਦ ਹੋਣ ਤੋਂ ਪਹਿਲਾਂ ਛੇਤੀ। ਚਲੋ ਜੀ, ਇੱਧਰ ਨੇ ਬਈ ਆਪਣੀਆਂ ਜੋੜੀਆਂ। ਉਹ ਤੇਰੀ, ਉਹ ਆ ਕਿਵੇਂ ਮਰ ਗਿਆ ਓਏ? ਓ ਹੋ ਹੋ ਬਾਬੇ, ਉਹ ਕਬੂਤਰ ਕਬੂਤਰ ਮਰਿਆ ਕਿ ਕਬੂਤਰੀ ਮਰੀ ਹੈਗੀ, ਮੈਨੂੰ ਤਾਂ ਐ ਵੀ ਨਹੀਂ ਪਤਾ ਹਲੇ, ਦੇਖੇ ਤੋਂ ਪਤਾ ਲੱਗੂਗਾ ਕਿਹੜੇ ਦਾ ਮਰਿਆਗਾ। ਧੌਣ ਤੇ ਰੰਗ ਆ, ਧੌਣ ਤੇ ਉਹਦਾ ਮਰਿਆ ਬਈ। ਉਹ ਬੈਠੀ ਕਬੂਤਰੀ ਥੱਲੇ, ਉਹ ਨੀਲੀ ਟੋਕਰੀ 'ਚ। ਆ ਤਾਂ ਬੜਾ ਮਾੜਾ ਹੋਇਆ ਯਾਰ, ਮਰ ਕਿਵੇਂ ਗਿਆ? ਕੀੜੇ ਵੀ ਲੱਗ ਰਹੇ ਨੇ ਯਾਰ। ਓ ਹੋ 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 ਬਾਬੇ, ਉਹ ਬਾਹਲਾ ਮਾੜਾ ਹੋਇਆ ਬਈ ਆ ਤਾਂ ਯਾਰ, ਤੜਕੀ ਤੜਕੀ ਬੈਡ ਨਿਊਜ਼ ਮਿਲ ਗਈ ਯਾਰ। ਆਹ ਖੁੱਡੇ ਦੇ ਵਿੱਚ ਬਈ ਤੁਹਾਨੂੰ ਪਤਾ ਹੀ ਆ ਆਪਣੀ ਮੁਰਗੀ ਦੇ ਨਾਲ ਇੱਕ ਬੱਚਾ ਹੈਗਾ, ਤਾਂ ਤੁਸੀਂ ਬਈ ਕਮੈਂਟ ਕਰਕੇ ਦੱਸਿਓ ਇਹ ਮੁਰਗੀ ਆ ਜਾਂ ਫਿਰ ਮੁਰਗਾ ਹੈਗਾ। ਇਹ ਮੋਜੇ ਮੁਰਗੇ ਦਾ ਦੇਖੋ ਬਈ ਆ ਆ ਗਿਆ, ਇਹ ਉਹਦੀ ਭੱਜ ਲੈਂਦੇ ਨੇ। ਹੁਣ ਦੇਖੋ ਬਈ ਸਲੇਟੀ ਰੰਗ ਦਾ ਹੈਗਾ, ਸੁਰਮੇ ਰੰਗਾ ਹੈਗਾ, ਤੇ ਦੱਸਿਓ ਕਮੈਂਟ ਕਰਕੇ ਇਹ ਮੁਰਗਾ ਜਾਂ ਫਿਰ ਮੁਰਗੀ ਆ, ਪੱਕਾ ਦੱਸਿਓ ਬਈ, ਮੈਨੂੰ ਕਨਫਿਊਜ਼ਨ ਹੋ ਰਹੀ ਆ। ਤੇ ਆ ਵੀ ਛੱਡ ਦਿੰਨੇ ਆ ਆਪਾਂ ਆਪਣੀਆਂ ਚਕੋਰਾਂ ਟਰਕੀ। ਭੱਜਿਓ ਭੱਜਿਓ ਸਾਰੇ, ਆ ਗਈਆਂ ਚਕੋਰਾਂ, ਥੋੜਾ ਜਿਹਾ ਡਰਨੋਂ ਹਟ ਗਈਆਂ ਬਈ। ਆਜੋ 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 ਸਾਰੇ ਆਜੋ। ਉਹ ਖੜ ਜੋ ਖੜ ਜੋ, ਆ ਗਿਆ, ਕਿਉਂ ਰੌਲਾ ਪਾਇਆਗਾ? ਆਜੋ ਬਾਹਰ, ਭੱਜਿਓ ਭੱਜਿਓ ਭੱਜਿਓ, ਤੁਸੀਂ ਵੀ ਆਜੋ, ਭੱਜ ਕੇ ਭੱਜ ਕੇ ਭੱਜ ਕੇ। ਫੁੱਲ ਓਏ ਤੇਰੇ ਉਹ ਡੇਗੋਗੇ। ਫੁੱਲ ਐਕਟਿਵ ਨੇ ਬਈ ਫੁੱਲ, ਦੇਖੋ ਭੱਜੇ ਫਿਰਦੇ, ਬਾਲਾ ਉੱਡਦੇ ਆ ਬਾਲਾ। ਉਹ ਇੱਥੇ ਹੀ ਲੱਗ ਗਏ। ਓਏ ਖੜ ਜੋ, ਆ ਭਾਂਡੇ 'ਚ ਨਹੀਂ ਖਾਣਾ। ਆ ਸੀ ਲੱਸੀ ਤੇ ਦਹੀਂ ਤੇ ਵਿੱਚ ਰੋਟੀਆਂ ਭਿਉਂਤੀਆਂ ਹੋਈਆਂ। ਪਰਾਂ ਹੋ ਜਾਓ, ਫੇਰ ਪਾਉਂਗਾ। ਇੱਧਰ ਹੋ ਜਾਓ, ਆਇਓ ਇੱਧਰ ਆਇਓ, ਕੁਛ ਆਇਓ ਇੱਧਰ।
ਇੱਧਰ ਹੋਰ ਪਾ ਦਿੰਨੇ ਆ। ਇੱਕ ਜਣਾ ਇੱਧਰ ਲੱਗ ਜਾਓ। ਚਲੋ ਬਾਹਰ ਰੱਖ ਪੈਰ, ਬਾਹਰ ਰੱਖ। ਪੂਰੇ ਡਾਰ ਹੋ ਰਹੇ ਨੇ ਹੁਣ ਤਾਂ। ਉਹ ਇੱਧਰ ਲੱਗ ਜਾ। ਮਿੰਟ ਹੀ ਲਾਉਂਦੇ ਆ ਬਸ, ਮਿੰਟ ਚ ਨਿਬੇੜ ਦਿੰਦੇ ਆ ਕੰਮ ਇੱਕ ਮਿੰਟ ਚ ਹੀ। ਇੱਧਰ ਲੱਗ। ਇੱਕ ਚ ਕਿਵੇਂ ਖਾਓਗੇ ਯਾਰ ਇੰਨੇ? ਇੱਧਰ ਲੱਗ ਜਾ। ਲੈ ਇੱਧਰ ਪਤਾ ਨਹੀਂ ਕੀ ਖੰਡ ਪਾਈ ਆ। ਇਹ ਚ ਖਾ ਓਏ, ਇਹ ਚ ਖਾ ਓਏ, ਇਹ ਚ ਨਹੀਂ ਮੂੰਹ ਪਾਉਣਾ, ਇਹ ਚ ਖਾ ਲੋ। ਚਲੋ ਜੀ ਹੁਣ ਖੇਡੋ। ਬਿੱਲੋ ਤੂੰ ਵੀ ਖੇਡ ਲੈ ਇਹਨਾਂ ਨਾਲ, ਤੂੰ ਉਰੇ ਬੈਠੀ ਕੀ ਕਰਦੀ ਹੈਗੀ ਹੈਂ? ਤੂੰ ਵੀ ਖੇਡ ਲੈ, ਆ ਜਾ। ਆਇਓ ਓਏ, ਆ ਗਏ ਸਾਰੇ ਮੇਰੇ ਕਨੀ। ਦੇਖੋ ਬਿੱਲੋ ਕਨੀ ਮੰਡ ਗਏ, ਬਿੱਲੋ ਦੀ ਤੇ ਰੇਲ ਬਣਾ ਦਿੰਦੇ ਨੇ। ਦੇਖੋ ਬਈ ਵਧੀਆ ਚੀਜ਼ ਮਿਲ ਰਹੀ ਆ ਬਿੱਲੋ ਤਾਂ ਇਹਨਾਂ ਨੂੰ ਖੇਡਣ ਵਾਸਤੇ। ਦੇਖੋ ਬਿੱਲੋ ਦਾ ਪਾ ਦਿੰਦੇ ਨੇ ਗਾਹ ਬਈ ਇਹ। ਆ ਆ ਆ ਆ ਆ ਆਓ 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 ਆਓ। ਸਾਰੇ ਆ ਜਾਓ, ਸਾਰੇ ਆਜੋ ਆਜੋ। ਆ ਹੁੰਦੇ ਆ ਭੱਜੇ, ਆਜੋ। ਆ ਆ ਆ ਖਾ ਲੋ, ਲੜਨਾ ਨਹੀਂ ਹੈਗਾ। ਖਾ ਲੋ ਖਾ ਲੋ, ਬਸ ਹੋਰ ਨਹੀਂ ਹੈਗੀ, ਐਨੀ ਸੀਗੀ, ਖਾ ਲੋ। ਲੈ BELLA ਮਿਲ ਲਾ, ਚੱਲਿਆ ਇਹ, ਕਰ ਲਾ ਪਿਆਰ, ਅੱਜ ਚੱਲਿਆ ਇਹ। ਲਓ ਬਈ ਬੱਚੇ ਨੂੰ ਮਿਲਾਤਾ BELLA ਦੇ ਨਾਲ, ਕਰ ਲਾ ਪਾਰੀ ਇੱਕ ਲਾਸਟ। ਓਕੇ ਦੀ ਰਿਪੋਰਟ ਆ। ਆ ਜਾ ਵੀ ਚੱਲੀਏ ਸ਼ੇਰਾ। ਇੱਕ ਵਾਰੀ ਟੋਕਰੀ 'ਚ ਬਿਠਾ ਲੈਂਦੇ ਆ, ਫਿਰ ਆਪਾਂ ਗੱਡੀ 'ਚ ਨਾ ਖੁੱਲਾ ਛੱਡ ਦਾਂਗੇ ਪਿੱਛੇ ਤੌਲੀਆ ਵਿਛਾ ਕੇ, ਜਿਵੇਂ ਆਪਾਂ ਪਹਿਲਾਂ ਵਾਲਾ ਬੱਚਾ ਛੱਡਿਆ ਸੀ। ਪਿੱਛੇ ਵਧੀਆ ਬੈਠੇ ਰਹਿੰਦੇ ਨੇ। ਇੱਕ ਵਾਰੀ ਉਰੇ ਰੱਖ ਲੈਂਦੇ ਆ, ਅੱਗੋਂ ਮੁੰਡੇ ਬੈਠਣਗੇ, ਫਿਰ ਛੱਡ ਦਾਂਗੇ ਪਿੱਛੇ। ਸਤਨਾਮ ਵਾਹਿਗੁਰੂ। ਲੋ ਬਈ ਸ਼ਾਜਲੀ ਪਹੁੰਚ ਗਏ ਆਪਾਂ। ਲਵੀ ਆ ਬਾਈ ਦਾ ਪਿੰਡ ਸੰਗਰੂਰ ਜ਼ਿਲ੍ਹੇ 'ਚ, ਤੇ ਕੁੱਤੇ ਨੂੰ ਪਾਣੀ ਪੂਣੀ ਪਿਆਉਣ ਲੱਗੇ ਸੀਗੇ ਤੇ ਉਸ ਤੋਂ ਬਾਅਦ ਚੱਲਦੇ ਆ। ਤੇ ਆਹ ਸ਼ਾਜਲੀ ਬਈ ਉਹੀ ਆ ਜਿਹੜਾ ਮਾਲਦਾਰ ਛੜਾ ਚੱਲਦੀ ਹੁੰਦੀ ਹੈ ਸ਼ਾਰਟ ਮੂਵੀ, ਉਹਨਾਂ ਵਾਲਾ ਸ਼ਹੀਦਾਂ ਦਾ ਫੌਜੀ ਯਾਦਗਿਰੀ ਗੇਟ। ਕਿਆ ਬਾਤ ਹੈ ਬਈ, ਪ੍ਰਣਾਮ ਸ਼ਹੀਦਾਂ ਨੂੰ। ਸੱਤ ਸ਼ਹੀਦ ਨੇ ਬਈ ਆ ਪਿੰਡ ਦੇ, ਫੋਟੋਆਂ ਲੱਗ ਰਹੀਆਂ ਨੇ ਗੇਟ ਤੇ।
ਲੋਕੇਸ਼ਨਾਂ ਬਾਲੀਆਂ ਘੈਂਟ ਨੇ ਬਈ ਇੱਧਰ, ਤੁਹਾਨੂੰ ਦਿਖਾਵਾਂਗੇ ਹਾਲੇ ਤਾਂ ਏਰੀਆ ਮਾਲਵਾ। ਇੱਕ ਲੋਕੇਸ਼ਨ ਹੋਰ ਆ ਗਈ, ਦੇਖੋ ਬਈ।
Aha!
ਬਾਬਿਓ ਇੰਨੀ ਸਿਰਾ ਲੋਕੇਸ਼ਨ ਆਈ ਆ ਨਾ, ਇੰਨੀ ਤਾਂ ਪਹਾੜਾਂ 'ਚ ਵੀ ਨਹੀਂ ਮਿਲਦੀ ਯਾਰ ਕਦੇ ਕਦੇ। ਦੇਖੋ ਬਈ, ਕਰੋ ਚੈੱਕ, ਪੁਲ ਵੀ ਅੰਗਰੇਜ਼ਾਂ ਵਾਲਾ ਲੱਗਦਾ। ਦੇਖੋ ਬਈ ਵਿਊ ਦੇਖੋ, ਪੁਲ ਵੀ ਅੰਗਰੇਜ਼ਾਂ ਵਾਲਾ ਪੁਰਾਣਾ ਪੁਲ ਆ ਬਈ। ਇੰਨੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਵੀ ਨੇ ਬਈ ਪੰਜਾਬ 'ਚ, ਦੇਖੋ ਬਾਲੀ ਘੈਂਟ ਲੋਕੇਸ਼ਨ ਆ ਬਈ। ਇਹ ਤਾਂ ਐਂ ਲੱਗਦਾਗਾ ਯਾਰ ਵੀ ਜਿਵੇਂ ਆਪਾਂ ਹਿਲ ਸਟੇਸ਼ਨ ਤੇ ਆ ਰਹੇ ਹੁੰਨੇ ਆ ਕਿਤੇ। ਹਲੇ ਪਿੱਛੇ ਵੀ ਸਾਨੂੰ ਘੈਂਟ ਘੈਂਟ ਮਿਲੀਆਂ ਨੇ, ਪਰ ਆ ਤਾਂ ਸਾਰਿਆਂ ਨਾਲੋਂ ਬੰਬ ਲੋਕੇਸ਼ਨ ਆ ਬਈ। ਤਾਂ ਮਿੱਤਰੋ ਬਈ ਆਪਾਂ ਲੋਕੇਸ਼ਨ ਤੇ ਪਹੁੰਚ ਗਏ, ਬਸ ਦੋ ਚਾਰ ਮਿੰਟ ਦੂਰ ਆ ਹਨਾ। ਤੇ ਆਪਾਂ ਆਖਰੀ ਵਾਰੀ ਮਿਲ ਲੈਨੇ ਆ ਆਪਣੇ ਬੱਬਰ ਸ਼ੇਰ ਨੂੰ, ਫਿਰ ਇਹਨੂੰ ਪਤਾ ਨਹੀਂ ਵੱਡੇ ਹੋਏ ਨੂੰ ਕਦੋਂ ਮਿਲਾਂਗੇ। ਲੈ ਵੀ ਕਰ ਲੈ ਹੈਲੋ, ਨਜ਼ਾਰੇ ਲਈ, ਠੀਕ ਆ, ਬੁੱਲੇ ਲੁੱਟੀ, ਨਾਲੇ ਕਰੀ ਰਾਖੀ ਘਰ ਦੀ, ਠੀਕ ਆ, ਨਾਲੇ ਘਰ ਵਾਲਿਆਂ ਦੀ। ਲਓ ਜੀ ਆਪਾਂ ਪਹੁੰਚ ਗਏ ਬਾਈ ਹੋਰਾਂ ਦੀ ਲੋਕੇਸ਼ਨ ਤੇ। ਤੇ ਇੱਧਰ ਆ ਬਾਈ ਚਾਚਾ ਲੱਗਦਾ ਬਾਈ ਦਾ ਹਨਾ, ਜਿਹੜੇ ਬਾਈ ਹੋਰਾਂ ਨੇ ਆਪਣੇ ਤੋਂ ਡੌਗ ਲਿਆ ਹੈਗਾ। ਤੇ ਆ ਬਾਈ ਹੋਰਾਂ ਨੂੰ ਗਿਫਟ ਭੇਜਿਆ ਹੈਗਾ ਬਾਈ ਹੋਰਾਂ ਦੀ ਘਰ ਦੀ ਰਾਖੀ ਲਈ ਤੇ ਬਾਈ ਹੋਰਾਂ ਦੀ ਰਾਖੀ ਲਈ ਇੱਕ German shepherd ਬਾਈ। ਤੇ ਜਿਹੜਾ ਹੁਣ ਆਪਾਂ ਬਾਈ ਹੋਰਾਂ ਨੂੰ ਦਿੰਨੇ ਆ ਬਾਈ, ਕੱਢ ਕੇ ਦਰਸ਼ਨ ਕਰਾਉਣੇ ਆ। ਲਓ ਬਾਈ ਤੁਹਾਡੇ ਭਤੀਜੇ ਦਾ ਗਿਫਟ ਦੇਖੋ,
ਬਹੁਤ ਸੋਹਣਾ ਵੀਰੇ, thank you so much.
Long coat ਆ, ਦਿਖਾ ਦਿਓ ਬਾਈ ਨੂੰ ਖੋਲ ਕੇ।
ਠੀਕ ਹੈ ਬਾਈ।
ਦੇਖੋ ਜੀ, ਬਲੈਕ ਮਾਸਕ ਆ ਬਾਈ।
ਹਾਂ ਵੀਰੇ, ਬਹੁਤ ਸੋਹਣਾ।
ਤੇ ਇਹਦੀ ਵੈਕਸੀਨ ਕਰਾ ਦਿਓ ਕੱਲ ਨੂੰ ਜਾਂ ਪਰਸੋਂ ਨੂੰ ਕਰਾ ਦਿਓ, ਨਾਈਨ ਇਨ ਵਨ ਕਰਾ ਦਿਓ ਬਾਈ।
ਠੀਕ ਹੈ ਵੀਰੇ। ਠੀਕ ਹੈ ਬਾਈ। ਓਕੇ ਜੀ, thank you ਵੀਰੇ।
ਹਾਂਜੀ ਕੋਈ ਗੱਲ ਨਹੀਂ ਵੀਰੇ। ਬਾਕੀ ਬਈ ਜਦੋਂ ਆ ਬਾਕੀ ਤੁਸੀਂ ਮੈਨੂੰ ਵੀਡੀਓ ਵਗੈਰਾ ਭੇਜਦੇ ਰਿਹਾ ਕਰਿਓ, ਜਿਵੇਂ ਜਿਵੇਂ ਵੱਡਾ ਹੋਊਗਾ ਆਪਾਂ ਰਿਜ਼ਲਟ ਦਿਖਾ ਦਾਂਗੇ। ਠੀਕ ਹੈ ਵੀਰੇ, ਧੰਨਵਾਦ ਜੀ। ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਬ੍ਰਦਰ। ਬਾਕੀ ਬਈ ਤੁਹਾਡਾ ਏਰੀਆ ਬਹੁਤ ਸੋਹਣਾ, ਨਹਿਰੇ ਨਹਿਰਾਂ ਆਏ ਆ ਅਸੀਂ, ਬਾਹਲਾ ਸੋਹਣਾ ਏਰੀਆ, ਦੋ ਤਿੰਨ ਜਗ੍ਹਾ ਤੇ ਰੁਕ ਗਏ ਅਸੀਂ, ਬਾਹਲਾ ਸੋਹਣਾ ਏਰੀਆ ਬਈ। ਹੁਣ ਆਪਾਂ ਗੱਡੀ ਖਿੱਚਤੀ ਤੇ ਆਪਣੀ ਹੋ ਗਈ ਟੈਨਸ਼ਨ ਫਰੀ ਬਈ। ਹੁਣ ਆਪਾਂ ਹੈਂਡਓਵਰ ਕਰਤਾ ਬੱਚਾ ਬਾਈ ਹੋਰਾਂ ਨੂੰ, ਤੇ ਨਾਲੇ ਦੱਸਤਾ ਵੈਕਸੀਨੇਸ਼ਨ ਬਾਰੇ, ਤੇ ਨਾਲੇ ਫੀਡ ਫੂਡ ਬਾਰੇ ਵੀ ਦੱਸਤਾ ਸੀਗਾ ਬਾਈ ਹੋਰਾਂ ਨੂੰ। ਨਾਲੇ ਤੁਹਾਡੇ ਤੋਂ ਸੱਚ ਇੱਕ ਚੀਜ਼ ਪੁੱਛਣੀ ਆ ਬਾਈ, ਆਹ ਨਹਿਰ ਦੇ ਉੱਤੇ ਇੱਕ ਚੀਜ਼ ਲੱਗੀ ਹੁੰਦੀ ਹੈਗੀ, ਉਹ ਤੁਹਾਨੂੰ ਦਿਖਾ ਕੇ ਪੁੱਛਾਂਗੇ ਵੀ ਆਹ ਕੀ ਆ। ਸਾਡੇ ਤਾਂ ਸਮਝ ਤੋਂ ਬਾਹਰ ਆਇਆ ਬਈ ਉਹ ਹਨਾ, ਤੁੱਕੇ ਤਾਂ ਲਾਏ ਨੇ ਇੱਕ ਦੋ, ਪਰ ਦੇਖਾਂਗੇ ਕੀ ਚੀਜ਼ ਆ ਉਹ, ਦਿਖਾਉਣੇ ਆ ਤੁਹਾਨੂੰ, ਜਦੋਂ ਆਈ ਉਦੋਂ ਦਿਖਾਵਾਂਗੇ। ਆਹ ਚੀਜ਼ ਬਾਰੇ ਦੱਸੋ ਬਈ, ਇਹਦੇ ਬਾਰੇ ਪੁੱਛਦੇ ਸੀਗੇ ਤੁਹਾਨੂੰ ਵੀ ਆਹ ਕੀ ਚੀਜ਼ ਆ। ਨਹਿਰ ਤੇ ਬਹੁਤ ਥਾਂ ਤੇ ਲੱਗੀ ਹੋਈ ਆ ਬਈ ਇਹ, ਤੇ ਇਹਦੇ ਇੱਧਰ ਸੋਲਰ ਪਲਾਂਟ ਲੱਗਿਆ ਹੈਗਾ, ਸੋਲਰ ਛੋਟਾ ਜਿਹਾ, ਤੇ ਉਧਰ ਬਈ ਐ ਚੌਰਸ ਡੱਬਾ ਬਣਾ ਕੇ ਅੰਦਰ ਕੋਈ ਚੀਜ਼ ਲਾਈ ਹੋਈ ਹੈਗੀ। ਤਾਂ ਦੱਸਿਓ ਬਈ ਜਿਹਨੂੰ ਪਤਾ ਹੋਵੇ ਵੀ ਆਹ ਕੀ ਚੀਜ਼ ਆ, ਕੀ ਇਹਦਾ ਕੰਮ ਆ, ਦੱਸਿਓ ਜ਼ਰੂਰ ਬਈ। ਬਾਕੀ ਆਇਓ ਹੁਣ ਆਪਾਂ ਚੱਲਦੇ ਆਂਗੇ। ਲਓ ਬਈ ਇੱਧਰ ਆਏ ਨੇ ਜੱਜ ਅਰਮਾਨ ਤੇ ਆਪਣਾ ਦਮੂ, ਕਬੂਤਰ ਲੈਣ ਆਏ ਨੇ ਬਈ। ਦੋ ਤਿੰਨ ਜੋੜੇ ਲੈ ਕੇ ਚੱਲੇ ਨੇ, ਕੁਛ ਤਾਂ ਫੜ ਲਏ, ਦੋ ਜੋੜੇ ਫੜ ਲਏ। ਇੱਕ ਆ ਸੀ ਕਬੂਤਰੀ ਆ ਹਨਾ ਇਹ, ਇਹ ਤਾਂ ਆਪਣੇ ਵਾਲੇ ਬੱਚਿਆਂ ਚੋਂ ਹੀ ਆ ਜਿਹੜੇ ਉਡਾਉਂਦੇ ਹੁੰਦੇ ਸੀ। ਆ ਲੈ ਕੇ ਆਣੀਆਂ,
ਇਹ ਵਾਲੋ ਕਬੂਤਰ ਕੱਢਤਾ ਹੋਏਗਾ।
ਚਲੋ ਬਈ ਆਹ ਪਾ ਲਓ। ਤਾਂ ਬਈ ਕਬੂਤਰ ਇਹਨਾਂ ਨੇ ਫੜ ਲਏ, ਦੋ ਕਬੂਤਰੀਆਂ ਨੇ, ਤਿੰਨ ਕਬੂਤਰ ਫੜੇ ਆ। ਬਾਕੀ ਬਈ ਅਰਮਾਨ ਇੰਸਟਾ ਤੇ ਵੀਡੀਓ ਪਾਉਂਦਾ ਹੁੰਦਾਗਾ, ਅਰਮਾਨ ਮੋੜ ਚੈਨਲ ਦਾ ਨਾਮ ਆ, ਇੰਸਟਾਗ੍ਰਾਮ ਤੇ ਫੋਲੋ ਕਰ ਲਿਓ ਬਈ, ਨਾਲੇ ਦਮੂ ਵਾਲਾ ਕਰ ਲਿਓ। ਦਮੂ ਆਪਣਾ ਗਿੱਲ ਫਾਰਮ ਲਠੇਰਾ ਪੋਲਟਰੀ ਫਾਰਮ ਦੀਆਂ ਵੀਡੀਓ ਦੇਖਣ ਲਈ ਬਾਈ ਨੂੰ ਫੋਲੋ ਕਰ ਲਿਓ। ਕਾਹ 'ਚ ਪਾਉਂਗੇ?
ਡੱਬੇ ਡੁੱਬੇ ਹੀ ਪਾ ਦੇਣੇ ਬਈ।
ਚਲੋ ਉੱਥੋਂ ਡੱਬਾ ਦੇਖ ਲੈਂਦੇ ਆ ਥੱਲੋਂ। ਹਾਂ ਵੀ ਬਿੱਲੋ, ਤੂੰ ਕਿਵੇਂ ਹੌਂਕੀ ਜਾਨੀ ਆ, ਤੇਰਾ ਸਰਦਾ ਨਹੀਂ? ਲਓ ਬਈ ਇੱਧਰ ਦੇਖੋ, ਨਾਲੇ ਆ ਗਿਆ ਆਪਣਾ ਇਨਕਿਊਬੇਟਰ। ਇਹ ਪਿਆ ਸੀ ਬਈ ਜੱਜ ਕੋਲੇ, ਤੇ ਹੁਣ ਆਪਾਂ ਇਹਦੇ ਵਿੱਚ ਆਂਡੇ ਰੱਖ ਕੇ ਟਰਕੀ ਦੇ, ਮੁਰਗੀਆਂ ਦੇ ਇਹਦੇ ਵਿੱਚ ਬੱਚੇ ਕਢਾਵਾਂਗੇ, ਤੇ ਨਾਲੇ ਤੁਹਾਨੂੰ ਦਿਆ ਕਰਾਂਗੇ ਰੋਜ਼ ਅਪਡੇਟ ਬਈ। ਲਓ ਬਈ ਕਬੂਤਰ ਕਰਤੇ ਪੈਕ ਸਾਰੇ, ਤੇ ਤਿੰਨ ਤੇ ਤਿੰਨ ਛੇ, ਛੇ ਕਬੂਤਰ। ਇੱਕ ਆਹ ਦੇ ਅਰਮਾਨ ਨੂੰ ਸ਼ਰਾਜੀ, ਇਹਦੇ ਕੋਲੇ ਕਬੂਤਰੀਆਂ ਨੇ, ਤਿੰਨ ਕਬੂਤਰੀਆਂ ਨੇ, ਇੱਕ ਕਬੂਤਰ ਆ। ਤਾਂ ਸ਼ਰਾਜੀ ਬੱਚੇ ਕਢਾ ਕੇ ਆਪਾਂ ਨੂੰ ਜੋੜੀ ਦੇ ਦੂਗਾ ਇੱਕ। ਚੱਲ ਠੀਕ ਹੈ ਅਰਮਾਨ, ਓਕੇ ਬਾਈ ਜੱਜ ਸਾਹਿਬ, ਓਕੇ।